ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਇਹ ਸਾਰੀਆਂ ਕਮੇਟੀਆਂ ਬਣਾ ਚੁੱਕੇ ਆ। ਉਹ ਬੜੀ ਵੱਡੀ ਪੱਧਰ ਤੇ ਉੱਥੇ ਕੰਮ ਹੋ ਰਿਹਾ ਔਰ ਉੱਥੇ ਸਾਰੀ ਭਰਤੀ ਦਾ ਜਿਹੜਾ ਪ੍ਰਕਿਰਿਆ ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ। ਔਰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡੀ ਸਾਡੀ ਪਾਰਟੀ ਨੂੰ ਇੱਕ ਹੁੰਗਾਰਾ ਮਿਲਿਆ ਕਿ ਅਸੀਂ ਉੱਥੇ 3 ਦਿਨ ਪੂਰੇ ਸਟਾਲ ਲਾਏ ਸੀਗੇ ਭਰਤੀ ਮੁਹਿੰਮ ਦੇ ਲਈ। ਉੱਥੇ ਇੰਨੀ ਵੱਡੀ ਪੱਧਰ ਤੇ ਸਾਰੇ ਵਰਗਾਂ ਦੇ ਲੋਕਾਂ ਨੇ ਆਪਣੇ ਆਪ ਨੂੰ ਉੱਥੇ ਲੈ ਕੇ ਆਂਦਾ ਔਰ ਉਹਨਾਂ ਨੇ ਸਾਡੀ ਜਿਹੜੀ ਇਹ ਭਰਤੀ ਸੀ, ਮੁਹਿੰਮ ਸੀਗੀ, ਉੱਥੇ ਇੱਕ ਆ ਕੇ ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਉਹ ਮੈਂਬਰ ਬਣੇ ਆ ਔਰ ਭਰੋਸਾ ਵੀ ਦਵਾ ਕੇ ਗਏ ਆ ਕਿ ਅਸੀਂ ਤੁਹਾਡੀ ਇਸ ਜਥੇਬੰਦੀ ਵਿੱਚ ਵੱਧ ਚੜ੍ਹ ਕੇ ਕੰਮ ਕਰਾਂਗੇ। ਔਰ ਉਹ ਗਿਣਤੀ ਜਿਹੜੀ ਸੀ ਉਹ ਬਹੁਤ ਸਾਰੀ ਸੌਆਂ 'ਚ ਨਹੀਂ, ਉਹ ਹਜ਼ਾਰਾਂ 'ਚ ਸੀ। ਸੋ ਸਾਨੂੰ ਇਹ ਬਹੁਤ ਵੱਡਾ ਇੱਕ ਪੰਜਾਬ ਦੇ ਲੋਕਾਂ ਦੇ ਉੱਤੇ ਭਰੋਸਾ ਕਿ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਲੈ ਕੇ ਚੱਲੂਗੀ, ਉਹਦਾ ਜਿਹੜਾ ਅਸੀਂ ਆਗਾਜ਼ ਕਰ ਰਹੇ ਹਾਂ, ਉਹ ਬਿਲਕੁਲ ਸਾਨੂੰ ਬਹੁਤ ਵੱਡੀ ਪੱਧਰ ਤੇ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ।
ਨਹੀਂ, ਇਹ ਜੀ ਆਪੋ ਆਪਣੇ ਖਿਆਲਾਤ ਆ। ਇਹ ਚੀਜ਼ ਹੈ ਕਿ ਪੰਥ ਇਹ ਅਕਾਲੀ ਦਲ ਪਹਿਲਾਂ ਤੋਂ ਵੀ ਕਾਫੀ ਇਹ ਇੱਕੋ ਹੀ ਨਹੀਂ ਰਿਹਾ ਹਮੇਸ਼ਾ। ਇਹ ਅਕਾਲੀ ਦਲ ਬਾਦਲ ਲੰਮਾ ਟਾਈਮ ਰਿਹਾ, ਉਹਦੇ ਨਾਲ ਵੀ ਦੂਜੇ ਅਕਾਲੀ ਦਲ ਵੀ ਰਹੇ ਆ। ਇਸ ਕਰਕੇ ਇਹ ਤੇ ਜਿਹਨੂੰ ਲੋਕ ਪ੍ਰਵਾਨ ਕਰਨਗੇ। ਬਾਕੀ ਅਸੀਂ ਕੱਲ੍ਹ ਸਾਡੇ ਨਾਲ ਕਾਹਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹਨਾਂ ਨੇ ਆਪਣੀ ਪਾਰਟੀ, ਉਹਨਾਂ ਦਾ ਅਕਾਲੀ ਦਲ ਫਤਿਹ ਸੀ, ਉਹਨਾਂ ਨੇ ਸਾਡੇ 'ਚ ਮਰਜ ਕਰ ਦਿੱਤਾ। ਤੇ ਇੱਦਾਂ ਹੀ ਅਸੀਂ ਸਾਰਿਆਂ ਨਾਲ ਮਿਲ ਵਰਤ ਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਕੋਈ ਇੱਕ ਸਾਂਝੀ ਧਿਰ ਹੋਵੇ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੋਵੇ ਤੇ ਪੰਜਾਬ ਦੇ ਜੋ ਹੱਕਾਂ ਹਕੂਕਾਂ ਲਈ ਲੜੇ ਤੇ ਪੰਜਾਬ ਦੇ ਮਸਲਿਆਂ ਨੂੰ ਜਿਹੜਾ ਅਸੀਂ ਸੁਲਝਾ ਸਕੀਏ। ਪਹਿਲਾਂ ਆਪਣੇ ਖੇਤਰੀ ਪਾਰਟੀ ਸੀ ਤੇ ਉਹਨੂੰ ਲੋਕਾਂ ਨੇ ਸੱਤਾ 'ਚ ਵੀ ਲਿਆਂਦਾ, ਲੇਕਿਨ ਉਹਨੇ ਆਪਣੇ ਸਿਧਾਂਤ ਛੱਡ ਕੇ ਤੇ ਆਪਣੇ ਲੋਕਾਂ ਦੀ ਗੱਲ ਕਰਨੀ ਛੱਡ ਕੇ ਉਹਨਾਂ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਰਹੇ ਤੇ ਉਹ ਇਸ ਕਰਕੇ ਖਤਮ ਹੋ ਗਏ। ਇਹ ਹੁੰਗਾਰਾ ਵਾ, ਉਹਨਾਂ ਨੇ ਦੋ ਇਹ ਜਿਹੜੀਆਂ ਐਮਪੀ ਦੀਆਂ ਸੀਟਾਂ ਜਿਤਾ ਕੇ ਵੀ ਇੱਕ ਦੱਸ ਦਿੱਤਾ ਕਿ ਵੱਡੇ ਪੱਧਰ ਤੇ ਲੋਕ ਇਸ ਵਕਤ ਚਾਹ ਰਹੇ ਆ ਕਿ ਸਾਡੀ ਜਿਹੜੀ ਆ ਨੌਜਵਾਨੀ ਨਸ਼ਿਆਂ ਤੇ 'ਚ ਆ, ਚਾਹੇ ਸਿੱਖਿਆ ਤੇ ਆਰਥਿਕ ਤੌਰ ਤੇ ਅਸੀਂ ਬਹੁਤ ਵੱਡਾ ਸਾਡੇ ਸਿਰ ਤੇ ਕਰਜ਼ਾ ਚੜ੍ਹਦਾ ਜਾ ਰਿਹਾ ਦਿਨ ਬ ਦਿਨ। ਇਹ ਤਾਂ ਕਿਉਂਕਿ ਸਾਨੂੰ ਇੱਥੋਂ ਲੁੱਟ ਕੇ ਇਹ ਦੂਜਿਆਂ ਸੂਬਿਆਂ 'ਚ ਖਰਚਾ ਕੀਤਾ ਜਾ ਰਿਹਾ, ਸਾਰਾ ਕੁਝ ਸਾਡਾ ਪੈਸਾ ਲਿਜਾ ਕੇ ਉੱਥੇ ਆਪਣੀ ਪਾਰਟੀਆਂ ਨੂੰ ਅੱਗੇ ਵਧਾਇਆ ਜਾ ਰਿਹਾ। ਇਸ ਕਰਕੇ ਆਪਾਂ ਤਾਂ ਹੀ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਮਿਲ ਕੇ ਇਹਦੀ ਤਾਂ ਹੀ ਲੋੜ ਹੈ।